Jasbir Singh sub inspector Bhawanigarh ਤੋਂ।
ਵੀਰ ਜੀ, ਕਿੱਥੇ ਖੜੇ ਹੋ? ਕੀ ਹਾਦਸਾ ਹੋਇਆ? ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ ਪੀਆਰਟੀਸੀ ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ।
ਹਾਂਜੀ।
ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਤਾਂ ਰੌਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ
ਤੇ
ਨੁਕਸਾਨ ਕਿੰਨਾ ਕੁ ਹੋਇਆ?
ਕੁ ਨੁਕਸਾਨ ਹੋਇਆ?
ਕਾਫੀ ਨੇ, ਮੇਰਾ ਖਿਆਲ ਬਾਰਾਂ ਚੌਦਾਂ ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ, ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ।
ਠੀਕ ਹੈ ਜੀ।
ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ
ਠੀਕ ਹੈ ਜੀ। ਠੀਕ ਹੈ ਜੀ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ। ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
ਚੌਦਾਂ ਪੰਦਰਾਂ ਜਣੇ ਤਾਂ ਅ, ਹੈਗੇ ਆ।
ਚੌਦਾਂ ਕੁ ਜਾਣੇ, ਬਾਰਾਂ ਚੌਦਾਂ ਜਾਣੇ ਨੇ ਤਕਰੀਬਨ, ਟੋਟਲ ਟੋਟਲ ਇੰਨੇ ਹੀ ਨੇ।
ਅ, ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਅ, ਤਿੰਨ ਚਾਰ ਐਲਬੰਬਾਂ ਗਈ ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, ਟੋਟਲ ਇੰਨੇ ਹੀ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ। ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ ਲਗਭਗ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ। ਪਲਟੀ ਨਹੀਂ ਹੈ, ਟੇਢੀ ਹੋਈ ਹੈ, ਵੈਸੇ ਬਚਾਅ ਹੀ ਰਹਿ ਗਿਆ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ। Done
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
done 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 done.
ਠੀਕ ਹੈ ਜੀ, thank you. Jasbir Singh sub inspector Bhawanigarh ਤੋਂ।
ਵੀਰ ਜੀ, ਕਿੱਥੇ ਖੜੇ ਹੋ? ਕੀ ਹਾਦਸਾ ਹੋਇਆ? ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ ਪੀਆਰਟੀਸੀ ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ।
ਹਾਂਜੀ। ਹਾਂਜੀ।
ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਤਾਂ ਰੌਂਗ ਸਾਈਡ ਤੇ ਚਲੀ ਗਈ।
ਕੀ ਅ,
ਸਰ, ਨੁਕਸਾਨ
ਤੇ
ਕਿੰਨੇ ਕੁ ਨੁਕਸਾਨ ਹੋਇਆ?
ਕਿੰਨਾ ਕੁ ਹੋਇਆ?
ਕਾਫੀ ਨੇ, ਮੇਰਾ ਖਿਆਲ ਬਾਰਾਂ ਚੌਦਾਂ ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ, ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ।
ਠੀਕ ਹੈ ਜੀ।
ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ
ਠੀਕ ਹੈ ਜੀ। ਠੀਕ ਹੈ ਜੀ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ। ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
ਚੌਦਾਂ ਪੰਦਰਾਂ ਜਣੇ ਤਾਂ ਅ, ਹੈਗੇ ਆ।
ਚੌਦਾਂ ਕੁ ਜਾਣੇ, ਬਾਰਾਂ ਚੌਦਾਂ ਜਾਣੇ ਨੇ ਤਕਰੀਬਨ, ਟੋਟਲ ਟੋਟਲ ਇੰਨੇ ਹੀ ਨੇ।
ਅ, ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਅ, ਤਿੰਨ ਚਾਰ ਐਲਬੰਬਾਂ ਗਈ ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, ਟੋਟਲ ਇੰਨੇ ਹੀ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ। ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ ਲਗਭਗ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ। ਪਲਟੀ ਨਹੀਂ ਹੈ, ਟੇਢੀ ਹੋਈ ਹੈ, ਵੈਸੇ ਬਚਾਅ ਹੀ ਰਹਿ ਗਿਆ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ। Done
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
done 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 done.
ਠੀਕ ਹੈ ਜੀ, thank you.